ਵੇਖੋ, ਜਿਹੜਾ ਸਭ ਤੋਂ ਮਹੱਤਵਪੂਰਨ ਮਸਲਾ ਹੈ ਪੰਜਾਬ ਦੇ ਅੰਦਰ ਇਸ ਵੇਲੇ, ਉਸ ਸੰਬੰਧ 'ਚ ਅਸੀਂ ਪਹਿਲਾਂ ਹੀ ਹਦਾਇਤ ਵੀ ਕੀਤੀ ਹੋਈ ਹੈ ਸਾਰੀ ਸਮੁੱਚੀ ਪਾਰਟੀ ਨੂੰ, ਮੈਂਬਰਸ਼ਿਪ ਨੂੰ, ਜੋ ਹੜ੍ਹਾਂ ਦੇ ਕਾਰਨ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਕੁਝ ਬੰਦਿਆਂ ਦੀਆਂ ਜਾਨਾਂ ਚਲੀਆਂ ਗਈਆਂ, ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋ ਰਿਹਾ। ਉਹਦੇ ਵਾਸਤੇ ਸੀਪੀਆਈਐਮ ਦੀ ਇਹ ਸਮਝਦਾਰੀ ਹੈ ਕਿ ਹੜ੍ਹ ਜਿਹੜੇ ਨੇ, ਇਹ ਜ਼ਿਆਦਾ ਮੀਂਹ ਪੈਣ ਕਾਰਨ ਨਹੀਂ, ਕਿਉਂਕਿ ਪਿੰਡਾਂ ਦੇ ਅੰਦਰ ਖੇਤਾਂ ਦੇ ਵਿੱਚ ਪਾਣੀ ਇੱਕ ਦੂਜੇ ਖੇਤ ਨੂੰ ਅਜੇ ਤੁਰਿਆ ਨਹੀਂ ਹੈ ਸਾਰੇ ਪੰਜਾਬ 'ਚ, ਤੇ ਉਸ ਤਰ੍ਹਾਂ ਦੀ ਵਿਵਸਥਾ ਨਹੀਂ ਹੈ। ਪਰ ਜਿਹੜਾ ਡੈਮਾਂ ਦਾ ਪਾਣੀ ਜਿਹੜਾ ਰੈਗੂਲਰ ਬੇਸਿਸ ਤੇ ਛੱਡਣਾ ਚਾਹੀਦਾ ਸੀ, ਡੈਮਾਂ ਦੀ ਸਫਾਈ ਜਿਹੜੀ ਥੱਲੇ ਦਰਿਆਵਾਂ ਦੀ ਸਿਲਟਿੰਗ ਜਿਹੜੀ ਸਾਫ਼ ਕਰਨੀ ਆ, ਉਹਦੇ ਤੇ ਨਾ ਇਹ ਸਰਕਾਰ ਨੇ ਨਾ ਪਹਿਲੀਆਂ ਸਰਕਾਰਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ ਹੈ। ਸਰਕਾਰਾਂ ਦਾ ਧਿਆਨ ਇੱਕ ਗੱਲ ਤੇ ਰਿਹਾ ਵੀ ਆਪਣੇ ਚਹੇਤਿਆਂ ਨੂੰ ਮਾਈਨਿੰਗ ਕਰਾਓ, ਦੋ ਨੰਬਰ 'ਚ ਕਰਾਓ, ਜੋ ਮਰਜ਼ੀ ਕਰੋ, ਉਹਨਾਂ ਨੂੰ ਖੁੱਲ੍ਹੀਆਂ ਛੁੱਟੀਆਂ ਦਿਓ। ਬੰਨ੍ਹ ਉਹਦੇ ਨਾਲ ਕਮਜ਼ੋਰ ਹੋ ਜਾਂਦੇ ਆ, ਜਿਹਦੇ ਨਤੀਜੇ ਵਜੋਂ ਲੋਕਾਂ ਨੂੰ ਉਹਦਾ ਖਮਿਆਜਾ ਭੁਗਤਣਾ ਪੈਂਦਾ ਹੈ। ਸਭ ਤੋਂ ਜਿਹੜਾ ਪ੍ਰਮੁੱਖ ਜਿਹੜਾ ਇਸ਼ੂ ਹੈਗਾ ਇਸ ਵੇਲੇ ਇਹ ਹੈ। ਜੇ ਸਰਕਾਰ ਇਸ ਗੱਲ ਲਈ ਜਿਹੜਾ ਲੱਖਾਂ ਕਰੋੜਾਂ ਰੁਪਈਆ, ਆਜ਼ਾਦੀ ਤੋਂ ਬਾਅਦ ਦੀ ਮੈਂ ਗੱਲ ਕਰਦਾ, ਪਹਿਲਾਂ ਮਤਲਬ ਕੀ ਹੋਇਆ ਉਹਦਾ ਇਸ਼ੂ ਨਹੀਂ ਹੈ, ਕਿਉਂਕਿ ਆਜ਼ਾਦੀ ਤੋਂ ਬਾਅਦ ਹੀ ਡੈਮ ਜਿਹੜੇ ਹੋਂਦ ਵਿੱਚ ਆਏ। ਉਸ ਤੋਂ ਬਾਅਦ ਜਦੋਂ ਚੈਨਲਾਈਜ਼ ਹੋਇਆ ਪਾਣੀ, ਤਾਂ ਉਸ ਵੇਲੇ ਤੋਂ ਹਰ ਸਾਲ ਹੜ੍ਹਾਂ ਵਾਸਤੇ ਇੱਕ ਸਪੈਸ਼ਲ ਗ੍ਰਾਂਟ ਜਾਰੀ ਹੁੰਦੀ ਹੈ ਪੰਜਾਬ ਸਰਕਾਰ ਵੱਲੋਂ ਹਰ ਸਾਲ, ਔਰ ਉਹ ਕਰੋੜਾਂ 'ਚ ਹੁੰਦੀ ਹੈ। ਤੇ ਫਿਰ ਉਹਦੀ ਵਰਤੋਂ ਹੜ੍ਹ ਆਉਣ ਤੋਂ ਪਹਿਲਾਂ ਕਿਉਂ ਨਹੀਂ ਕੀਤੀ ਜਾਂਦੀ? ਜਿੱਥੇ ਖਤਰਾ ਹੈ, ਹਰ ਸਾਲ ਪਤਾ ਵੀ ਇੱਥੇ ਲੱਗਣੀ ਆ ਢਾਹ, ਉੱਥੇ ਆਪਾਂ ਉਹਨਾਂ ਨੂੰ ਪੱਕੇ ਕਿਉਂ ਨਹੀਂ ਕਰ ਦਿੰਦੇ? ਉਹਦਾ ਜੇ ਪੱਕੇ ਕਰਨਾ ਚਾਹੁੰਦੀ ਸਰਕਾਰ 47 ਤੋਂ ਬਾਅਦ, ਮੈਂ ਇਹ ਕਹਿੰਦਾ ਵੀ 47 ਦਾ ਛੱਡੋ, ਤੁਸੀਂ 50 ਤੋਂ ਬਾਅਦ ਕਰੋ, ਜਦੋਂ ਸੰਵਿਧਾਨ ਲਾਗੂ ਹੋਇਆ, ਡਿਵੈਲਪਮੈਂਟ ਹੋਣੀ ਸ਼ੁਰੂ ਹੋਈ। ਜੇ ਹਰ ਸਾਲ 20 ਕਿਲੋਮੀਟਰ ਵੀ ਇਹਨਾਂ ਬੰਨ੍ਹਾਂ ਨੂੰ ਪੂਰਾ ਚੌੜਾ ਕਰਦੇ, ਪੂਰੀਆਂ ਚੌੜੀਆਂ ਸੜਕਾਂ ਬਣਾਉਂਦੇ, ਤਾਂ ਕਿ ਆਵਾਜਾਈ ਦੇ ਸਾਧਨ ਵੀ ਬਰਕਰਾਰ ਰਹਿੰਦੇ ਤੇ ਉਹਨਾਂ ਦੀ ਦੇਖ ਰੇਖ ਵੀ ਹੁੰਦੀ, ਤੇ ਅੱਜ ਤੱਕ ਇਹ ਪੂਰਨ ਕੰਪਲੀਟ ਹੁੰਦੇ, ਲੋਕਾਂ ਦਾ ਜਿਹੜਾ ਜਾਨੀ ਮਾਲੀ ਨੁਕਸਾਨ ਇੰਨੇ ਸਮੇਂ 'ਚ ਹੋਇਆ, ਤੇ ਉਹ ਤੋਂ ਬਚਤ ਹੋ ਸਕਦੀ, ਜਿਹੜਾ ਸਰਕਾਰ ਨੇ ਨਹੀਂ ਕੀਤਾ ਹੈ। ਤੇ ਅਸਲ ਵਿੱਚ ਦਰਿਆ ਇੰਨੇ ਚੌੜਾਈ ਦੇ ਵਿੱਚ ਨੇ, ਜੋ ਉਹਨਾਂ ਨੂੰ ਐਨ ਸੈਂਟਰ 'ਚੋਂ ਰੱਖ ਕੇ ਪ੍ਰੋਪਰ ਵੇ ਨਾਲ ਉਹਨਾਂ ਨੂੰ ਹਰ ਸਾਲ, ਜ਼ਿਆਦਾ ਵੀ ਨਹੀਂ ਕਰਨ ਦੀ ਲੋੜ, ਜੇ 10-10 ਫੁੱਟ ਉਹਨਾਂ ਨੂੰ ਪੂਰਨ ਤੌਰ ਤੇ ਸਾਫ਼ ਕਰ ਦਿਓ, ਤੇ ਪਾਣੀ ਦਾ ਸਿਰਾ, ਜਿੰਨਾ ਵੀ ਪਾਣੀ ਹੁੰਦਾ, ਜੇ ਫਾਲਤੂ ਪਾਣੀ ਉੱਪਰੋਂ ਆਉਂਦਾ ਤਾਂ ਉਹਦਾ ਵਹਾਅ ਆਰਾਮ ਨਾਲ ਉੱਥੇ ਹੋ ਸਕਦਾ ਹੈ। ਉਹਦਾ ਸੈਂਟਰ ਮਿਥਣ ਦਰਿਆ ਦਾ, ਉਸ ਸੈਂਟਰ ਦੇ ਵਿੱਚੋਂ ਤੁਸੀਂ ਉਹਨੂੰ ਡੂੰਘਾ ਕਰ ਦਿਓ, ਇੱਕ ਚੌੜਾਈ ਦਾ ਨਾਪਾ ਲੈਣ। ਇਹ ਤਾਂ ਨਹੀਂ ਹੈ ਵੀ ਇਹਨਾਂ ਕੋਲ ਇੰਜੀਨੀਅਰ ਨਹੀਂ ਹੈ, ਕੁਛ ਨਹੀਂ ਹੈ, ਸਾਰਾ ਕੁਝ ਹੈ, ਪਰ ਇਹ ਹੋ ਨਹੀਂ ਰਿਹਾ। ਉਹਦੇ ਪਿੱਛੇ ਗੱਲ ਇਹ ਆ ਵੀ ਇਹਨਾਂ ਪੈਸਿਆਂ ਨੂੰ ਮਤਲਬ ਉਹਨਾਂ ਨੇ ਖੁਰਦ-ਬੁਰਦ ਕਰਨਾ ਹੁੰਦਾ। ਹੁਣ ਜਿਹੜਾ ਘੱਗਰ ਵਾਲਾ ਇਸ਼ੂ ਆ, ਜੇ ਪਿਛਲੇ ਦਿਨੀਂ ਮਤਲਬ ਉਹਦਾ ਗੱਲ ਆਈ ਆ ਪ੍ਰੈਸ ਰਾਹੀਂ, ਮੀਡੀਆ ਰਾਹੀਂ, 40 ਲੱਖ ਰੁਪਈਆ ਜਾਰੀ ਹੋਇਆ 3 ਜੁਲਾਈ ਨੂੰ। ਅੱਜ ਆਪਾਂ ਸਤੰਬਰ 'ਚ ਬੈਠੇ ਹਾਂ ਤੇ ਜੁਲਾਈ ਤੋਂ ਲੈ ਕੇ ਦੇਖ ਲਓ, 7ਵੇਂ ਮਹੀਨੇ ਤੋਂ 2 ਮਹੀਨਿਆਂ ਦੇ ਵਿੱਚ ਜੇ ਕਰਨਾ ਚਾਹੁੰਦੇ, ਜਿਹੜਾ ਹੁਣ ਘੱਗਰ ਦੇ ਵਿੱਚ ਵੀ ਕੁਝ ਥਾਵਾਂ ਦੇ ਉੱਤੇ ਨੁਕਸਾਨ ਹੋਇਆ, ਤਾਂ ਉਹ ਨੁਕਸਾਨ ਦੀ ਭਰਪਾਈ ਹੋ ਸਕਦੀ ਸੀ। ਇਹਦਾ ਮਤਲਬ ਸਰਕਾਰ ਤੇ ਜਿਹੜਾ ਅਮਲਾ ਫੈਲਾ ਹੈ, ਇਰੀਗੇਸ਼ਨ ਡਿਪਾਰਟਮੈਂਟ ਆ ਜਾਂ ਇਹ ਜਿਹੜਾ ਦਰਿਆਵਾਂ ਨੂੰ ਦੇਖਦਾ ਸਾਰਾ ਡਿਪਾਰਟਮੈਂਟ, ਇਹਨਾਂ ਦੇ ਵਿੱਚ ਸੰਜੀਦਗੀ ਨਹੀਂ ਹੈ ਵੀ ਹੜ੍ਹ ਆ ਜਾਣ, ਉਦੋਂ ਬਾਅਦ ਲਾਲਾ ਲਾਲਾ ਹੋ ਜਾਏਗੀ ਤੇ ਉਹ ਪੈਸਾ ਉਹਦੇ ਚ ਪਾ ਕੇ ਖੁਰਦ-ਬੁਰਦ ਹੋ ਜਾਏਗਾ ਤੇ ਜਿਹੜੀ ਲੋਕਾਂ ਵੱਲੋਂ ਸਹਾਇਤਾ ਹੋਣੀ ਆ, ਉਸ ਦੇ ਨਾਲ ਲੋਕਾਂ ਦੀਆਂ ਅੱਖਾਂ ਪੂੰਝ ਦੇਣੀਆਂ ਨੇ ਤੇ ਜਿਹੜਾ ਸਰਕਾਰੀ ਪੈਸਾ ਉਹ ਕਿੱਥੇ ਜਾਂਦਾ, ਉਹਦਾ ਹਿਸਾਬ ਕਿਤਾਬ ਹੋਣਾ ਚਾਹੀਦਾ। ਤੇ ਜਿਹੜੇ ਇਸ ਵਾਰ ਦੇ ਹੜ੍ਹ ਨੇ, ਇਹਦੇ ਲਈ ਕੇਂਦਰ ਸਰਕਾਰ ਵੀ, ਕਿਉਂਕਿ ਉਹਨਾਂ ਦਾ ਦਖਲ ਆ BBM ਦੇ ਉੱਤੇ, ਕੇਂਦਰ ਤੇ ਪੰਜਾਬ ਸਰਕਾਰ ਇੱਕ ਦੂਜੇ ਨੂੰ ਦੋਸ਼ ਦੇ ਰਹੀਆਂ ਨੇ, ਜਦੋਂ ਕਿ ਇਹ ਸਮੂਹਕ ਤੌਰ ਤੇ ਦੋਨਾਂ ਸਰਕਾਰਾਂ ਨੂੰ ਇੱਕ ਦੂਜੇ ਦੇ ਪੂਰਕ ਹੋ ਕੇ ਕੰਮ ਕਰਨਾ ਚਾਹੀਦਾ, ਨਾ ਕਿ ਪੋਲੀਟੀਕਲ ਬੈਨੀਫਿਟ ਵਾਸਤੇ ਸਟੇਟਮੈਂਟ ਕਰਨੀ ਚਾਹੀਦੀ ਹੈ। CPIM ਦਾ ਇਹ ਕਹਿਣਾ ਹੈ। ਲੋਕ ਮਰ ਰਹੇ, ਤੁਸੀਂ ਉਸ ਵੇਲੇ ਵੀ ਰਾਜਨੀਤੀ ਕਰਨ ਦਾ ਯਤਨ ਕਰ ਰਹੇ ਹੋ, ਘੱਟੋ ਘੱਟ ਇਸ ਤੋਂ ਤਾਂ ਪਰਹੇਜ਼ ਕਰੋ। ਤੇ ਲੋਕ ਮਰ ਰਹੇ ਆ, ਪਸ਼ੂ ਮਰ ਰਹੇ ਆ, ਸਾਡੇ ਪਸ਼ੂ ਪਾਕਿਸਤਾਨ ਰੁੜ੍ਹ ਗਏ ਨੇ, ਤੇ ਸਾਨੂੰ ਚਿੰਤਾ ਉਸ ਗੱਲ ਤੇ ਹੋਣੀ ਚਾਹੀਦੀ ਹੈ। ਅਸੀਂ ਇਹ ਮੰਗ ਕਰਦੇ ਹਾਂ CPIM Punjab ਰਾਜ ਕਮੇਟੀ ਵੱਲੋਂ, ਕੇਂਦਰ ਸਰਕਾਰ ਦੀ ਜਿਹੜੀ ਪੜਤਾਲ ਹੈ, ਵੈਸੇ ਸੁਪਰੀਮ ਕੋਰਟ ਨੇ ਥੋੜ੍ਹਾ ਖਿੱਚਿਆ ਹੈ ਇਸ ਸਵਾਲ ਦੇ ਉੱਤੇ, ਉਹਦੀ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਤੋਂ ਪੜਤਾਲ ਹੋਣੀ ਚਾਹੀਦੀ ਹੈ ਇਹ ਸਾਰੇ ਕਾਹੇ ਦੀ, ਵੀ ਕਿੰਨਾ ਪੈਸਾ ਅਲੋਕੇਟ ਹੋਇਆ, ਉਹ ਪੈਸਾ ਹੜ੍ਹਾਂ ਤੋਂ ਪਹਿਲਾਂ ਕਿੰਨਾ ਖਰਚ ਹੋਇਆ ਤੇ ਹੜ੍ਹਾਂ ਤੋਂ ਬਾਅਦ ਉਹਦੀ ਦੁਰਵਰਤੋਂ ਕਿੰਨੀ ਹੋਣੀ ਹੈ। ਇਹ ਤਿੰਨੇ ਪਹਿਲੂਆਂ ਨੂੰ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਜੱਜਾਂ ਵੱਲੋਂ ਉਹਦੀ ਪੜਤਾਲ ਹੋਣੀ ਚਾਹੀਦੀ ਹੈ, ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਬਾਹਰ ਆਉਣਾ ਚਾਹੀਦਾ। ਬਾਕੀ ਏਜੰਸੀਆਂ ਦੇ ਉੱਤੇ ਹੁਣ ਭਰੋਸਾ ਨਹੀਂ ਕਰਿਆ ਜਾ ਸਕਦਾ, ਕਿਉਂਕਿ ਬਾਕੀ ਏਜੰਸੀਆਂ ਤਾਂ ਜਿਹੜੀ ਸਰਕਾਰ ਆ, ਉਹ ਏਜੰਸੀਆਂ ਉਹ ਸਰਕਾਰ ਲਈ ਕੰਮ ਕਰਦੀਆਂ ਨੇ, ਇੰਡੀਪੈਂਡੈਂਟ ਤੌਰ ਤੇ ਕੋਈ ਏਜੰਸੀ ਕੰਮ ਨਹੀਂ ਕਰਦੀ। ਜੇ ਸੈਂਟਰ ਦੀਆਂ ਏਜੰਸੀਆਂ ਨੇ, ਉਹ ਸੈਂਟਰ ਗਵਰਨਮੈਂਟ ਦੀ ਡਾਇਰੈਕਸ਼ਨ ਮੁਤਾਬਕ ਕੰਮ ਕਰਦੀਆਂ। ਜੇ ਸਟੇਟ ਗਵਰਨਮੈਂਟ ਦੀਆਂ ਏਜੰਸੀਆਂ, ਜਿੰਨੀਆਂ ਵੀ ਸਟੇਟਾਂ ਦੀਆਂ ਏਜੰਸੀਆਂ ਨੇ, ਉਹ ਸਟੇਟ ਗਵਰਨਮੈਂਟ ਦੇ ਕਹਿਣੇ ਮੁਤਾਬਕ ਕੰਮ ਕਰਦੀਆਂ। ਜਸਟ ਲਾਈਕ ਜਿੱਦਾਂ ਹੁਣ ਵਿਜੀਲੈਂਸ ਆ, ਉਹ ਇੰਡੀਪੈਂਡੈਂਟ ਫੰਕਸ਼ਨ ਤਾਂ ਕਰ ਹੀ ਨਹੀਂ ਰਹੀ।
ਇਸ ਲਈ ਉਹ ਸਾਰਾ ਹੈ। ਹੁਣ ਤਾਂ ਜੇ ਮਾੜੀ ਮੋਟੀ ਇਨਸਾਫ ਦੀ ਆਸ ਹੈ ਤਾਂ ਉਹ ਜੁਡੀਸ਼ਰੀ ਜੇ ਉਹਨਾਂ ਦੇ ਥਰੂ ਇਹਦੀ ਪੜਤਾਲ ਹੋਵੇ ਤਾਂ ਉਹਦੇ ਤਾਂ ਇਹ ਹੋ ਸਕਦਾ ਹੈ। ਹੁਣ ਵੀ ਜਿਹੜਾ ਲੋਕਾਂ ਦਾ ਐਡਾ ਵੱਡਾ ਨੁਕਸਾਨ ਹੋਇਆ, ਉਹਦੇ 100% ਭਰਪਾਈ ਹੋਣੀ ਚਾਹੀਦੀ ਹੈ ਔਰ ਸਰਕਾਰ ਨੂੰ ਉਚੇਚੇ ਕਦਮ ਲੈਣੇ ਚਾਹੀਦੇ ਆ। ਪੰਜਾਬ ਸਰਕਾਰ ਤਾਂ ਇਸ ਗੱਲ ਦੇ ਉੱਤੇ ਲਗਭਗ ਖਾਮੋਸ਼ ਲੱਗ ਰਹੀ ਹੈ ਇਸ ਵੇਲੇ, ਔਰ ਲੋਕਾਂ ਦਾ ਪ੍ਰਤੀਰੋਧ ਵੀ ਬਹੁਤ ਆ ਥੱਲਿਓਂ। ਮਤਲਬ ਜਿੰਨਾ ਲੋਕਾਂ ਨੇ ਪ੍ਰਤੀਰੋਧ ਕੀਤਾ, ਮੈਨੂੰ ਅੱਜ ਹੀ ਖਬਰਾਂ ਮਿਲ ਰਹੀਆਂ ਕੁਝ ਥਾਵਾਂ ਦੇ ਉੱਤੇ ਕੱਲ ਝਾੜੂ ਵਾਲਿਆਂ ਦੇ, ਇਹਨਾਂ ਦੇ ਮੰਤਰੀਆਂ ਦੇ, ਐਮਐਲਏਆਂ ਦੇ ਜਿਹੜਾ ਕੋਈ ਰਾਸ਼ਨ ਰੂਸਣ ਦੇਣ ਗਏ ਤਾਂ ਉਹਨਾਂ ਨੂੰ ਲੋਕਾਂ ਨੇ ਬਹੁਤ ਮਤਲਬ ਪ੍ਰਤੀਰੋਧ ਕੀਤਾ ਇਸ ਗੱਲ ਦਾ। ਸੋ ਇਹਨਾਂ ਨੂੰ ਆਪਣੀ ਔਕਾਤ ਦਾ ਪਤਾ ਲੱਗ ਚੁੱਕਿਆ ਸਰਕਾਰ ਨੂੰ ਵੀ ਸਾਡੇ ਨਾਲ 27 ਚ ਕੀ ਵਾਪਰਨਾ ਹੈ, ਤੇ ਇਸ ਕਰਕੇ ਹੁਣ ਉਹ ਉਨੀ ਸੰਜੀਦਗੀ ਨਾਲ ਨਾ ਉਹ ਕੰਮ ਕਰਨ ਲਈ ਤਿਆਰ ਆ। ਆਪਸ ਵਿੱਚ ਹੀ ਵੀ ਮਤਲਬ ਬੜੀ ਖਿੱਚੋਤਾਣ ਆ। ਇਹ ਉਹਨਾਂ ਦਾ ਮੈਟਰ ਹੈ, ਮੈਂ ਉਹਦੇ 'ਚ ਨਹੀਂ ਕੁਝ ਕਹਿਣਾ ਚਾਹੁੰਦਾ ਤੇ ਆਪਣੀ ਖਿੱਚੋਤਾਣ ਨੂੰ ਉਹਨਾਂ ਨੇ ਕਿਵੇਂ ਨਜਿੱਠਣਾ। ਸਵਾਲ ਆ ਪੰਜਾਬ ਤੇ ਅੱਜ ਸੰਕਟ ਆ, ਉਸ ਸੰਕਟ ਦੀ ਘੜੀ 'ਚ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਆਪਣੀ ਡਿਊਟੀ ਅਦਾ ਕਰਨੀ ਚਾਹੀਦੀ ਆ। ਜੋ ਅਖਬਾਰਾਂ ਦੀਆਂ ਖਬਰਾਂ ਮੁਤਾਬਕ ਮੋਦੀ ਸਾਹਿਬ ਕੱਲ ਨੂੰ ਸ਼ਾਇਦ ਪੰਜਾਬ ਦਾ ਦੌਰਾ ਕਰ ਰਹੇ ਆ, ਅਸੀਂ ਉਹਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਆ ਕਿ ਮੋਦੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਕਿਸੇ ਇੱਕ ਪਾਰਟੀ ਦੇ ਪ੍ਰਧਾਨ ਮੰਤਰੀ ਨਹੀਂ ਹੈ, ਤੇ ਉਹਨੂੰ ਸਮੁੱਚੇ ਪੰਜਾਬ ਦੇ ਲੋਕਾਂ ਦੀ ਇਸ ਤਰਾਸਦੀ ਦੇ ਵਿੱਚ ਦਿਲ ਖੋਲ ਕੇ ਮਦਦ ਕਰਨੀ ਚਾਹੀਦੀ ਹੈ ਤੇ ਇਹਨੂੰ ਕੌਮੀ ਆਫਤ ਦੇ ਤੌਰ ਤੇ, ਇਕੱਲੇ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਨਹੀਂ, ਉੱਤਰਾਖੰਡ 'ਚ ਆ, ਹੋਰ ਸੂਬਿਆਂ 'ਚ ਵੀ ਆ, ਹਿਮਾਚਲ ਵੀ ਹੈ, ਹਰਿਆਣੇ ਦਾ ਕੁਛ ਹਿੱਸਾ, ਮਤਲਬ ਸਮੁੱਚੇ ਜਿਹੜੇ ਭਾਰਤ ਦੇ ਅੰਦਰ ਇਸ ਤਰ੍ਹਾਂ ਦੀ ਕੁਦਰਤੀ ਆਫਤ ਆਈ ਆ, ਉਹਨੂੰ ਨੈਸ਼ਨਲ ਆਫਤ ਐਲਾਨ ਕਰਨਾ ਚਾਹੀਦਾ ਤੇ ਉਸ ਮੁਤਾਬਕ ਪੈਸਾ ਜਿਹੜਾ ਹੈ ਸੰਬੰਧਿਤ ਸਟੇਟਾਂ ਨੂੰ, ਔਰ ਪੰਜਾਬ ਨੂੰ ਜ਼ਿਆਦਾ ਨੁਕਸਾਨ ਹੋਇਆ, ਪੰਜਾਬ ਨੂੰ ਉਹਦੇ ਪੈਸੇ ਰਿਲੀਜ਼ ਕਰਨੇ ਚਾਹੀਦੇ ਆ। ਉਸ ਆਫਤ ਪ੍ਰਬੰਧਨ ਜਿਹੜਾ ਇੱਕ ਅਕਾਊਂਟ ਆ, ਪ੍ਰਧਾਨ ਮੰਤਰੀ ਰਾਹਤ ਕੋਸ਼ ਆ, ਉਹਦੇ ਵਿੱਚੋਂ ਪੈਸਾ ਮਤਲਬ ਵੱਡੇ ਪੱਧਰ ਤੇ ਦੇਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਤਾਂ ਕਿ ਰਾਹਤ ਮਿਲ ਸਕੇ।
ਸਰ, ਅਕਾਲੀ ਦੋਨੇ ਜਣੇ ਘੁੰਮ ਰਹੇ ਹੈ, ਉਹ ਦੋਸ਼ ਲਾ ਰਹੇ ਹੈ ਵੀ ਸਰਕਾਰ ਦੇ ਉੱਤੇ, ਤਾਂ ਤੁਸੀਂ ਕਿਸ ਤਰ੍ਹਾਂ ਲੱਗਦਾ ਵੀ ਇਹ ਦੋਸ਼ ਸਹੀ ਹੈ? ਕਿਉਂਕਿ ਸਰਕਾਰ ਰਾਜ ਤਾਂ ਉਹਨਾਂ ਨੇ ਕਰਿਆ ਪਹਿਲਾਂ।
ਦੇਖੋ, ਇਹ ਗੱਲ ਮੈਂ ਪਹਿਲਾਂ ਹੀ ਸਮੇਟ ਦਿੱਤੀ ਹੈ ਵੀ ਸਰਕਾਰਾਂ ਦੂਜੀਆਂ ਦਾ ਵੀ ਰਾਜ ਪ੍ਰਬੰਧ ਰਿਹਾ ਤੇ ਕੀਤਾ ਕੁੱਤਾ ਉਹਨਾਂ ਨੇ ਵੀ ਕੱਖ ਨਹੀਂ, ਪਰ ਫਿਰ ਵੀ ਐਜ ਹਿਊਮਨ ਬੀਇੰਗ ਮੂਵ ਕਰਨਾ ਹਰੇਕ ਰਾਜਨੀਤਿਕ ਪਾਰਟੀ ਦੀ ਡਿਊਟੀ ਹੈ ਤੇ ਸਾਡੀ ਪਾਰਟੀ ਵੀ ਐਨ ਫੀਲਡ ਦੇ ਵਿੱਚ ਕੰਮ ਕਰ ਰਹੀ ਆ। ਇਹ ਠੀਕ ਆ ਵੀ ਸਾਡੇ ਕਾਮਰੇਡ ਕੰਮ ਕਰੀ ਜਾਂਦੇ ਆ ਤੇ ਬਹੁਤਾ ਪ੍ਰੈਸ 'ਚ ਨਹੀਂ ਆਉਂਦੇ। ਸਾਰਿਆਂ ਜ਼ਿਲ੍ਹਿਆਂ 'ਚ ਐਕਟਿਵ ਨੇ ਸਾਥੀ, ਸਾਰੇ ਪੰਜਾਬ 'ਚੋਂ, ਬਾਹਰਲੇ ਸਟੇਟਾਂ 'ਚੋਂ ਵੀ, ਈਵਨ ਸਹਾਰਨਪੁਰ ਤੋਂ ਸਾਡੀ ਪਾਰਟੀ ਵਾਲੇ ਰਾਹਤ ਭੇਜ ਰਹੇ, ਉਹ ਇੱਕ ਦਿਨ, ਇੱਕ ਦੋ ਦਿਨ 'ਚ ਪਹੁੰਚ ਜਾਏਗੀ। ਹਰਿਆਣੇ ਵਾਲੇ ਮਤਲਬ ਇੱਕ ਅੱਧੇ ਦਿਨ 'ਚ ਉਹਨਾਂ ਦਾ ਵੀ ਸਾਰਾ ਮਟੀਰੀਅਲ ਪਹੁੰਚੇਗਾ। ਹੋਰ ਥਾਵਾਂ ਤੋਂ ਵੀ ਲੋਕਾਂ ਨੇ ਮਤਲਬ ਕੀਤਾ ਔਰ ਪਾਰਟੀ ਨੇ ਵੀ ਨੈਸ਼ਨਲ ਲੈਵਲ ਤੇ ਵੀ ਡਿਮਾਂਡ ਕੀਤੀ ਹੈ ਵੀ ਇਹਨੂੰ ਕੌਮੀ ਆਫਤ ਐਲਾਨ ਕਰੋ ਤੁਸੀਂ, ਤਾਂ ਕਿ ਕੌਮੀ ਆਫਤ ਦੇ ਅੰਤਰਗਤ ਸਰਕਾਰ ਦੇ ਕੋਲੇ ਜਿਹੜਾ ਫੰਡਜ਼ ਪਏ ਨੇ ਉਹਨੂੰ ਸੰਕੋਚ ਨਾ ਕਰੋ, ਲੋਕਾਂ ਨੂੰ ਰਾਹਤ ਦੇਣ ਵਾਸਤੇ, ਲੋਕਾਂ ਦੀ ਜ਼ਿੰਦਗੀ ਬਚਾਉਣ ਵਾਸਤੇ ਕੰਮ ਕਰਨਾ ਚਾਹੀਦਾ। ਤੇ ਇਹ ਮਤਲਬ ਜਿਹੜਾ ਵੀ ਇਹਨੂੰ ਪੋਲੀਟੀਕਲ ਰੰਗਤ ਦੇਣ ਦਾ ਸਵਾਲ ਨਹੀਂ ਹੈ। ਮੇਰਾ ਸਵਾਲ ਜਿਹੜਾ ਤੁਸੀਂ ਕੀਤਾ, ਮੇਰਾ ਜਵਾਬ ਇਹ ਆ ਵੀ ਲੋਕਾਂ ਦੀ ਜ਼ਿੰਦਗੀ ਤੇ ਉਹਨਾਂ ਨੂੰ ਰਾਹਤ ਪਹੁੰਚਾਉਣਾ ਸਾਡਾ ਮੁੱਖ ਟਾਸਕ ਹੋਣਾ ਚਾਹੀਦਾ ਤੇ ਉਹਦੇ ਤੇ ਰਾਜਨੀਤੀ ਕਰਨ ਦਾ ਵੇਲਾ ਨਹੀਂ ਹੈ। ਸਵਾਲ ਪੰਜਾਬ ਦੇ ਲੋਕਾਂ ਦੀ ਜਾਨ ਬਚਾਉਣ ਦਾ।
ਪਰ ਜਿਵੇਂ
ਦੇਖੋ, ਮੈਂ ਉਹਦੇ 'ਚ ਇਹ ਕਹਿਣਾ ਵੀ ਜਿਹੜੀ ਨੋਡਲ ਏਜੰਸੀ ਬਣਨੀ ਆ, ਉਹ ਅਲਟੀਮੇਟਲੀ ਪੰਜਾਬ ਸਰਕਾਰ ਬਣਨੀ ਹੈ। ਪੰਜਾਬ ਸਰਕਾਰ ਇਸ ਵੇਲੇ ਨੋਡਲ ਏਜੰਸੀ ਦਾ ਰੋਲ ਨਹੀਂ ਪਲੇ ਕਰ ਰਹੀ, ਜਿਹੜਾ ਪੰਜਾਬ ਦੇ ਲੋਕਾਂ ਨੂੰ ਦਿਸ ਰਿਹਾ ਹੈ, ਤੋ ਉਹਦੇ ਲਈ ਐਕਟਿਵਨੈਸ ਨਹੀਂ ਹੈ, ਸਵਾਏ ਇੱਕ ਡਿਪਟੀ ਕਮਿਸ਼ਨਰ ਆ, ਉਹ ਮੈਡਮ ਸਾਕਸ਼ੀ ਜਿਹੜੀ ਅੰਮ੍ਰਿਤਸਰ ਵਾਲੀ, ਜਿਹੜੀ ਐਨ ਧੁਰ ਮਤਲਬ ਲੋਕਾਂ ਤੱਕ ਵਿਚਰ ਰਹੀ ਆ, ਉਹਨੂੰ ਅਸੀਂ ਸ਼ਾਬਾਸ਼ ਦਿੰਦੇ ਆ। ਉਹਨੇ ਮਤਲਬ ਬਿਹਤਰੀਨ ਇੱਕ ਰੋਲ ਅਦਾ ਕੀਤਾ ਹੈਗਾ। ਅਫਸਰ ਦੀ ਬਜਾਏ ਉਹਨੇ ਇੱਕ ਪਬਲਿਕ ਨਾਲ ਵਿਚਰ ਕੇ ਜਿਹੜਾ ਇੱਕ ਉਦਾਹਰਨ ਪੇਸ਼ ਕੀਤੀ ਹੈ, ਕਿਉਂਕਿ ਜੇ ਸਟੇਟ ਗਵਰਨਮੈਂਟ ਆਪ ਕੋਆਰਡੀਨੇਟ ਨਹੀਂ ਕਰ ਰਹੀ, ਸਟੇਟ ਗਵਰਨਮੈਂਟ ਦੀਆਂ ਜਿਹੜੀਆਂ ਕੈਬਨਿਟ ਦੀ ਮੀਟਿੰਗ ਕਰਕੇ ਜੇ ਡਿਸੀਜਨ ਹੀ ਨਹੀਂ ਹੋ ਰਿਹਾ ਕਰਨਾ ਕੀ ਆ, ਸਰਕਾਰ ਤਾਂ ਬਿਮਾਰ ਪਈ ਆ। ਹੁਣ ਜੇ ਸਰਕਾਰ ਦਾ ਮੁੱਖ ਮੰਤਰੀ ਕੈਬਨਿਟ ਮੀਟਿੰਗ ਨਹੀਂ ਕਰ ਸਕਦਾ ਇਸ ਸੰਕਟ ਦੀ ਘੜੀ 'ਚ, ਤੇ ਲੋਕੀ ਪ੍ਰੈਸ ਵਾਲੇ ਬਹੁਤ ਕੁਛ ਕਹਿ ਰਹੇ ਆ, ਮੈਂ ਉਹਦੇ 'ਚ ਨਹੀਂ ਜਾਣਾ ਚਾਹੁੰਦਾ ਵੀ ਉਹਨਾਂ ਦਾ ਅੰਦਰੂਨੀ ਕਲੇਸ਼, ਅੰਦਰੂਨੀ ਮਾਮਲਾ ਕਿਆ ਹੈ। ਪਰ ਮੈਂ ਇਹ ਕਹਿਣਾ ਵੀ ਸੀਐਮ ਸਾਹਿਬ ਨੂੰ ਇਮੀਡੀਏਟ ਐਮਰਜੈਂਸੀ ਮੀਟਿੰਗ ਕਾਲ ਕਰਨੀ ਚਾਹੀਦੀ ਹੈ। ਇਹਦੇ ਤੇ ਨੋਡਲ ਜਿਹੜੀ ਇੱਕ ਏਜੰਸੀ ਪੂਰਨ ਤੌਰ ਤੇ ਐਕਟਿਵ ਰੋਲ ਪਲੇ ਕਰੇ। ਮੰਨ ਲਓ ਕੱਲ੍ਹ ਨੂੰ ਪ੍ਰਧਾਨ ਮੰਤਰੀ ਜੀ ਗ੍ਰਾਂਟ ਐਲਾਨ ਕਰਕੇ ਜਾਂਦੇ ਆ, ਤਦ ਵੀ ਤਾਂ ਨੋਡਲ ਏਜੰਸੀ ਪੰਜਾਬ ਨੇ ਬਣਨਾ ਨਾ, ਤੇ ਪੰਜਾਬ ਸਰਕਾਰ ਆਪਣਾ ਰੋਲ ਪਲੇ ਕਰੇ। ਅਫਸਰਸ਼ਾਹੀ ਹੈ ਜਿਹੜੀ, ਉਹ ਲਗਭਗ ਖਾਮੋਸ਼ ਹੀ ਹੋਈ ਪਈ ਹੈ, ਉਹ ਵੀ ਆਪਣਾ ਰੋਲ ਨਹੀਂ ਅਦਾ ਕਰ ਰਹੇ, ਕਿਉਂਕਿ ਜਿੰਨਾ ਚਿਰ ਕੈਬਨਿਟ ਮੀਟਿੰਗ ਹੋ ਕੇ ਇੱਕ ਡਿਸੀਜਨ ਨਹੀਂ ਹੁੰਦਾ ਹੈ ਵੀ ਅਸੀਂ ਕਰਨਾ ਕੀ ਹੈ, ਕਿਵੇਂ ਕਰਨਾ ਹੈ, ਕਿੰਨਾ ਉਹਦਾ ਮੁਆਵਜ਼ਾ ਦੇਣਾ ਹੈ, ਇਹ ਡਿਸੀਜਨ ਤਾਂ ਕੈਬਨਿਟ ਮੀਟਿੰਗ ਕਰੇਗੀ ਜਾਂ ਮੁੱਖ ਮੰਤਰੀ ਆਪਣੇ ਤੌਰ ਤੇ ਆਪਣੇ ਅਫੀਸਰ ਰਾਹੀਂ, ਆਪਣੇ ਅਮਲੇ ਫੈਲੇ ਰਾਹੀਂ ਉਹਦੀ ਅਸੈਸਮੈਂਟ ਕਰਕੇ ਐਲਾਨ ਹੀ ਕਰ ਦੇਣ। ਕੁਛ ਤਾਂ ਕਰਨਾ ਪਏਗਾ ਨਾ। ਜੇ ਮੁੱਖ ਮੰਤਰੀ ਐਲਾਨ ਕਰ ਦਿੰਦਾ, ਤਦ ਵੀ ਇਹ ਸਮਝ ਲਓ ਵੀ ਉਹ ਕੈਬਨਿਟ ਦੀ ਡਿਊਟੀ ਬਣ ਜਾਂਦੀ ਹੈ ਵੀ ਉਸ ਮੁਤਾਬਕ ਉਹ ਐਕਟ ਕਰਨਾ ਪੈਂਦਾ। ਜੇ ਪ੍ਰਧਾਨ ਮੰਤਰੀ ਕੋਈ ਐਲਾਨ ਕਰਦਾ, it means ਉਹ on behalf of central cabinet ਹੁੰਦਾ। ਇਹ ਤਰ੍ਹਾਂ ਜੇ ਮੁੱਖ ਮੰਤਰੀ ਐਲਾਨ ਕਰਦਾ, on behalf of state government, ਜਿਹੜੀ ਕੈਬਨਿਟ ਆ ਉਹਦੇ ਬਿਹਾਫ ਤੇ ਹੀ ਉਹਨੇ ਐਲਾਨ ਕਰਨਾ ਹੁੰਦਾ, ਤੇ ਉਹਦਾ ਆਗੂ ਹੁੰਦਾ, ਤੇ ਉਹ ਵੀ ਰੋਲ ਨਹੀਂ ਪਲੇ ਹੋ ਰਿਹਾ। ਇਹਦੇ 'ਚ ਤਾਂ ਜਵਾਬਦੇਹੀ ਪੰਜਾਬ ਸਰਕਾਰ ਨੂੰ ਸਮੁੱਚੇ ਤੌਰ ਤੇ ਦੇਣੀ ਪਏਗੀ ਤੇ ਸਮੁੱਚੀ ਕੈਬਨਿਟ ਨੂੰ ਇਹਦੇ 'ਚ ਜਵਾਬ ਕਰਨਾ ਹੀ ਪਏਗਾ ਪੰਜਾਬ ਦੇ ਲੋਕਾਂ ਨੂੰ।
ਹੋਰ ਹੈ, ਜਿਵੇਂ ਤੁਸੀਂ ਵੀ ਦੇਖਦੇ, ਅਸੀਂ ਵੀ ਦੇਖਦੇ ਹਾਂ ਕਿ ਕੁਝ ਆਈਏਐਸ ਅਧਿਕਾਰੀ, ਮੰਤਰੀ ਖੁਦ ਲੱਗੇ ਹੋਏ ਆ ਇਸ ਕੰਮ ਦੇ ਵਿੱਚ ਨਾਲ ਹੋ ਕੇ। ਇਹ ਦੇਖੀਆਂ ਗਈਆਂ ਤਸਵੀਰਾਂ ਦੇ ਵਿੱਚ ਆਪਾਂ ਦੇਖਦੇ ਹਾਂ।
ਜਾਣੀ ਕਿ ਇਸ ਤੋਂ ਪਹਿਲਾਂ ਅਸੀਂ ਕਦੇ ਦੇਖਿਆ ਨਹੀਂ ਸੀ ਵੀ ਜਦ ਮੰਤਰੀ ਐਲਾਨ ਕਰ ਦਿੰਦੇ ਸੀ ਜਾਂ ਦਫ਼ਤਰ 'ਚ ਬੈਠ ਕੇ, ਹੁਣ ਨਾਲ ਲੱਗ ਲੋਕਾਂ ਦੇ ਵਿੱਚ ਕੰਮ ਕਰ।
ਦੇਖੋ, ਜੇ ਇੱਕਾ ਦੁੱਕਾ ਕੋਈ ਮੰਤਰੀ ਕੰਮ ਕਰ ਰਿਹਾ, ਪਰ ਲੋਕਾਂ ਦਾ ਭਰੋਸਾ ਨਹੀਂ ਹੈ। ਮੇਰਾ ਜਿਹੜਾ ਜਵਾਬ ਇਸ ਤੇ ਸਵਾਲ ਹੈ ਵੀ ਲੋਕਾਂ 'ਚ ਭਰੋਸਾ ਹੀ ਨਹੀਂ ਰਿਹਾ ਕੈਬਨਿਟ ਦੇ ਉੱਤੇ, ਲੋਕਾਂ 'ਚ ਭਰੋਸਾ ਨਹੀਂ ਰਿਹਾ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਐਮਐਲਏ ਤੇ ਉਹਨਾਂ ਦੇ ਵਰਕਰਾਂ ਦੇ ਉੱਤੇ। ਜਦੋਂ ਲੋਕਾਂ ਦਾ ਭਰੋਸਾ ਖਤਮ ਹੋ ਜਾਵੇ ਤਾਂ ਤੁਸੀਂ ਜਿੰਨੇ ਮਰਜ਼ੀ ਵਸੀਹ ਯਤਨ ਕਰ ਲਓ, ਤੁਹਾਡੇ ਯਤਨ ਵੀ ਵਿਫਲ ਹੋ ਜਾਂਦੇ ਆ, ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਤੇ ਲੋਕਾਂ ਨੇ ਭਰੋਸਾ ਬੜਾ ਪ੍ਰਗਟ ਕੀਤਾ ਸੀ 3.5 ਸਾਲ ਪਹਿਲਾਂ, ਤੇ ਹੁਣ ਜੇ ਭਰੋਸੇ ਤੇ ਉਹ ਖਰੇ ਨਹੀਂ ਉਤਰਦੇ, ਲੋਕਾਂ ਦਾ ਕਸੂਰ ਥੋੜੀ ਹੈ ਨਾ। ਹੁਣ ਜਿਸ ਤਰ੍ਹਾਂ ਦੀ ਹਾਲਤ ਕ੍ਰਿਸ਼ਨ ਕੁਮਾਰ ਦੀ ਕੀਤੀ ਆ ਲੋਕਾਂ ਨੇ, ਕੋਈ ਜਵਾਬ ਸੀ ਕ੍ਰਿਸ਼ਨ ਕੁਮਾਰ ਕੋਲੇ? ਤੁਸੀਂ ਬਿਊਰੋਕ੍ਰੇਸੀ ਦੇ ਤੌਰ ਦੇ ਉੱਤੇ ਨਹੀਂ ਚਲਾ ਸਕਦੇ ਸਟੇਟ ਨੂੰ, ਤੇ ਲੋਕਾਂ ਦੀਆਂ ਭਾਵਨਾਵਾਂ ਨਾਲ ਤੁਸੀਂ ਖਿਲਵਾੜ ਨਹੀਂ ਕਰ ਸਕਦੇ। ਤੇ ਜਦੋਂ ਲੋਕਾਂ ਦੇ ਉੱਤੇ ਭਾਰੀ ਪਈ ਆ ਤੇ ਉਸ ਵੇਲੇ ਲੋਕਾਂ ਦੇ ਤੁਸੀਂ ਬਾਂਹ ਨਹੀਂ ਫੜੋਗੇ ਤਾਂ ਲੋਕਾਂ ਦਾ ਰਿਐਕਸ਼ਨ ਹੋਣਾ ਕੁਦਰਤੀ ਹੈ। ਔਰ ਉਹ 27 ਵਾਲਾ ਰਿਐਕਸ਼ਨ ਮੇਰਾ ਖਿਆਲ ਇੰਨਾ ਭਾਰੀ ਪਏਗਾ ਝਾੜੂ ਵਾਲਿਆਂ ਤੇ, ਇਹ ਉਸ ਨੂੰ ਸਮਝ ਚੁੱਕੇ ਆ।
ਰੋਪੜ ਦੀ ਸ਼ਾਇਦ ਤੁਹਾਨੂੰ ਪਤਾ ਜਾਂ ਨਹੀਂ ਪਤਾ ਕਿ ਤੁਹਾਨੂੰ ਪਤਾ ਧਰਨਾ ਲੱਗਿਆ ਹੈ ਇਹ ਦਰਿਆ ਨੂੰ ਲੈ ਕੇ। ਉਹ ਉਹਨਾਂ ਦਾ ਕਹਿਣਾ ਸੀਗਾ ਵੀ ਜਿਹੜਾ ਪਾਣੀ ਹੈ ਇੱਧਰ ਨੂੰ ਮਾਰ ਕਰ ਰਿਹਾ, ਵੀ ਡੀਸੀ ਸਾਹਿਬ ਨੂੰ ਉਹਨਾਂ ਨੇ ਕਿਹਾ ਵੀ ਗੱਬੇ ਨੂੰ ਨਹੀਂ ਮਾਰ, ਡਰੇਨ ਕੱਢੋ। ਉਹ ਡਰੇਨ ਦਾ ਫੈਸਲਾ ਹੋਇਆ ਹੈ, ਡਰੇਨ ਕੱਢੀ ਜਾਊਗੀ ਅੱਗੇ ਨੂੰ। ਉਹ ਜੇ ਦੂਸਰੇ ਪਾਸੇ ਪਾਣੀ ਕਰਦੇ ਆ ਤਾਂ ਉੱਧਰ ਲੜਾਈ ਕਰਦੇ ਆ ਨਵਾਂ ਸ਼ਹਿਰ ਵਾਲੇ, ਇੱਧਰ ਕਹਿੰਦੇ ਸਾਡੇ ਵਾਲੇ ਪਾਸੇ ਸਾਨੂੰ ਤਾਂ ਉਹ ਲਾਉਣਾ ਹੈ। ਕਿਵੇਂ ਦੇਖਦੇ ਹੋ, ਡਰੇਨ ਕੱਢ ਕੇ ਮਸਲਾ ਹੱਲ ਹੋਊਗਾ?
ਦੇਖੋ, ਡਰੇਨ ਕੱਢਣ ਦਾ ਮਸਲਾ ਹੱਲ ਨਹੀਂ। ਮੈਂ ਪਹਿਲਾਂ ਕਿਹਾ ਜੇ ਦਰਿਆਵਾਂ ਦੇ ਸੈਂਟਰ ਦੇ ਵਿੱਚ ਦੀ, ਐਨ ਸੈਂਟਰਲ ਮਿੱਥੋ ਹਰ ਪਾਸਿਓਂ ਮੈਂ ਮਿਣ ਕੇ, ਉਹ ਸੈਂਟਰ ਦੇ ਵਿੱਚ ਦੀ ਲਗਭਗ ਉਹ 100-100 ਫੁੱਟ ਚੌੜਾਈ 'ਚ ਡੂੰਘਾ ਕਰ ਦੇਣ ਉਹਨੂੰ, ਉਹ ਤੇ ਫਿਰ ਡਰੇਨ ਦੀ ਜ਼ਰੂਰਤ ਨਹੀਂ ਹੈ। ਹੁਣ ਅਸੀਂ ਕਰਦੇ ਕੀ ਹੈ, ਕਿਉਂਕਿ ਆਪ ਦਾ ਧਿਆਨ ਹੀ ਨਹੀਂ ਦਿੰਦੇ ਸਾਲ ਭਰ। ਧਿਆਨ ਨਾ ਦੇਣ ਦਾ ਕਾਰਨ ਕੀ ਬਣਦਾ ਵੀ ਅਸੀਂ ਮਾਈਨਿੰਗ ਲਈ ਦੇਤੀ ਛੁੱਟੀ ਆਪਣੇ ਚਹੇਤਿਆਂ ਨੂੰ। ਪਹਿਲੀਆਂ ਸਰਕਾਰਾਂ ਵੀ ਦਿੰਦੀਆਂ ਨੇ, ਅਕਾਲੀ, ਕਾਂਗਰਸੀ, ਭਾਜਪਾ ਵਾਲੇ ਸਾਰੇ ਇਕੱਠੇ ਵੀ ਪਹਿਲਾਂ ਉਹ ਆਪਣੇ ਚਹੇਤਿਆਂ ਨੂੰ ਦਿੰਦੇ ਸੀ। ਅਸਲ 'ਚ ਜਿਹੜੇ ਠੇਕੇਦਾਰ ਨੇ, ਜਿਹੜੇ ਉਦੋਂ ਠੇਕੇਦਾਰ ਸੀ, ਠੇਕੇਦਾਰ ਹੁਣ ਵੀ ਉਹੀ ਨੇ। ਉਹ ਆਪਣਾ ਨਾਲ ਹੀ ਪੱਗ ਦਾ ਰੰਗ ਬਦਲ ਦਿੰਦੇ ਨੇ।
ਪਰ ਭਗਵੰਤ ਮਾਨ ਦੇ ਭਰਾ ਨੇ ਦੋਸ਼ ਲਗਾਇਆ ਵੀ 250 ਕਰੋੜ ਰੁਪਇਆ ਜਿਹੜਾ ਡਰੇਨਿੰਗ ਵਾਸਤੇ ਆਇਆ ਸੀ, ਉਹ ਕਿੱਥੇ ਗਿਆ?
ਦੇਖੋ, ਮੈਂ ਇਹ ਪਹਿਲਾਂ ਹੀ ਕਿਹਾ ਵੀ ਜਿਹੜਾ ਪੈਸਾ ਰਿਲੀਜ਼ ਹੋਇਆ ਉਹਦਾ ਖਰਚ ਕਿੱਥੇ ਹੋਇਆ, ਇਹਦਾ ਹਿਸਾਬ ਕਿਤਾਬ ਤਾਂ ਸਰਕਾਰ ਨੂੰ ਦੇਣਾ ਹੀ ਚਾਹੀਦਾ ਨਾ, ਉਹਦਾ ਹਿਸਾਬ ਕਿਤਾਬ ਦੇਵੇ। ਇਹਦੇ ਓਨਾ ਚਿਰ ਇਹਦੀ ਪੂਰਤੀ ਨੂੰ ਬੰਨਾਂ ਨੂੰ ਪੱਕਿਆਂ ਕਰੇ। ਦੁਨੀਆ ਦੇ ਵਿੱਚ ਬਹੁਤ ਸਾਰੇ ਮੁਲਕਾਂ ਨੇ ਪ੍ਰਬੰਧ ਕਰ ਲਏ ਨੇ ਤੇ ਸਾਨੂੰ ਵੀ ਉਹ ਕਰਿਆ ਜਾ ਸਕਦਾ। ਜਦੋਂ ਪੈਸਾ ਇੰਨਾ ਆਉਂਦਾ, ਨਬਾਰਡ ਦਾ ਕਿੰਨਾ ਪੈਸਾ ਆਉਂਦਾ, ਉਹ ਪੈਸੇ ਦੀ ਠੀਕ ਵਰਤੋਂ ਕਰੋ। ਜੇ ਤੁਸੀਂ ਸਾਰੇ ਦਰਿਆ, ਮੇਨ ਤੌਰ ਤੇ ਸਾਡੇ ਤਿੰਨ, ਮਤਲਬ ਘੱਗਰ ਤਾਂ ਵਗਦਾ ਹੀ ਥੋੜਾ ਹੈ ਨਾ, ਉਹ ਤਾਂ ਬਰਸਾਤਾਂ 'ਚ ਹੀ ਆਉਂਦਾ।
ਬਿਆਸ ਤੇ ਸਤਲੁਜ ਹੀ ਮੇਨ ਦਰਿਆ ਨੇ, ਇੱਕ ਹਿੱਸਾ ਰਾਵੀ ਦਾ ਉਰਲਾ ਪਾਸਾ ਜਿਹੜਾ ਸਾਡੇ ਵਾਲੇ ਪਾਸੇ ਰਹਿ ਜਾਂਦਾ ਵਾ, ਤੇ ਤੁਸੀਂ ਉਹਦਾ ਇੱਕ ਬੰਨ੍ਹ ਪੱਕਾ ਕਰਨਾ। ਉਹ ਬੰਨ੍ਹ ਪੱਕਾ ਕਰੋ ਤੇ ਜਦੋਂ ਪਾਣੀ ਨਹੀਂ ਹੁੰਦਾ ਉਹਨੂੰ ਚੌੜਾਈ ਕਰੋ ਸੈਂਟਰ ਮਿੱਥ ਕੇ। ਸੈਂਟਰ ਮਿੱਥ ਕੇ ਜਦੋਂ ਤੁਸੀਂ ਉਹਨੂੰ ਡੂੰਘਾ ਕਰ ਦੋਗੇ ਹਰ ਸਾਲ, ਤਾਂ ਫਿਰ ਉਹ ਕਿਸੇ ਪਾਸੇ ਮਾਰ ਨਹੀਂ ਕਰੇਗਾ, ਉਹ ਪਾਣੀ ਰੂਟੀਨ ਚ ਆਰਾਮ ਨਾਲ ਤੁਰਦਾ ਜਾ ਸਕਦਾ। 100 ਫੁੱਟ ਚੌੜਾਈ ਥੋੜ੍ਹੀ ਨਹੀਂ ਹੁੰਦੀ, ਤੇ ਉਹਨੂੰ ਕਰ ਦਿਓ 10-10, 20-20 ਫੁੱਟ ਨੀਵਾਂ, ਉਹਨੂੰ ਆਲੇ ਦੁਆਲੇ ਬੰਨ੍ਹ ਪੱਕੇ ਕਰ ਦਿਓ, ਇਹ ਸਮੱਸਿਆ ਦਾ ਪਰਮਾਨੈਂਟ ਸਮਾਧਾਨ ਹੋ ਸਕਦਾ ਹੈ। ਉਹਦੇ ਆਸਰੇ ਸਗੋਂ ਇਹ ਬਿਜਲੀ ਪੈਦਾ ਕਰਨ ਲਈ ਹਰੀਕੇ ਸਗੋਂ ਇੱਕ ਅੱਧਾ ਡੈਮ ਹੋਰ ਬਣਾ ਸਕਦੇ, ਜੇ ਥੋੜ੍ਹੀ ਜਿਹੀ ਸਰਕਾਰ ਹਿੰਮਤ ਕਰੇ। ਦੋ ਦਰਿਆਵਾਂ ਦਾ ਪਾਣੀ ਆਉਂਦਾ, ਉੱਦਾਂ ਜਦੋਂ ਉਹ ਪ੍ਰੋਪਰ ਚੈਨਲਾਈਜ਼ ਨਹੀਂ ਹੁੰਦਾ ਪਾਣੀ ਤੇ ਉਹ ਖਿੰਡਿਆ ਪੁੰਡਿਆ ਰਹਿੰਦਾ, ਤੇ ਜਦੋਂ ਉਹ ਚੈਨਲਾਈਜ਼ ਹੋ ਜਾਏਗਾ, ਪਾਣੀ ਪ੍ਰੋਪਰ ਰੈਗੂਲਰ ਬੇਸਿਸ ਤੇ ਜਾਏਗਾ ਤੇ ਉਹ ਬਿਜਲੀ ਪ੍ਰੋਜੈਕਟ ਵੀ ਸਾਡੇ ਚੱਲ ਸਕਦੇ ਆ। ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਤੇ ਜਿਹੜਾ ਨਹਿਰਾਂ ਨੂੰ ਪਾਣੀ ਛੱਡਦੇ ਆ, ਤੇ ਉੱਥੇ ਜੇ ਡੈਮ ਬਣਾ ਕੇ ਉਹਨੂੰ ਮੁੜ ਕੇ ਪਾਣੀ ਛੱਡਿਆ ਜਾਵੇ, ਪਾਣੀ ਤਾਂ ਫਿਰ ਵੀ ਉਨਾ ਹੀ ਜਾਂਦਾ ਰਹੂਗਾ ਨਾ, ਤੇ ਉਹਦੇ ਨਾਲ ਸਾਨੂੰ ਬਿਜਲੀ ਵੀ ਫਾਲਤੂ ਹੋ ਜਾਏਗੀ। ਇਹਨੂੰ ਚੈਨਲਾਈਜ਼ ਕਰਨ ਦੀ ਗੱਲ ਆ, ਉਹ ਚੈਨਲ ਨਹੀਂ ਮਤਲਬ ਕਰ।
ਅਕਾਲੀ ਦੋਨੇ ਜਣੇ ਘੁੰਮ ਰਹੇ ਹੈ, ਉਹ ਦੋਸ਼ ਲਾ ਰਹੇ ਹੈ ਵੀ ਸਰਕਾਰ ਦੇ ਉੱਤੇ। ਤਾਂ ਤੁਸੀਂ ਕਿਸ ਤਰ੍ਹਾਂ ਲੱਗਦਾ ਵੀ ਇਹ ਦੋਸ਼ ਸਹੀ ਹੈ? ਕਿਉਂਕਿ ਸਰਕਾਰ ਰਾਜ ਤਾਂ ਉਹਨਾਂ ਨੇ ਕਰਿਆ ਪਹਿਲਾਂ।
ਦੇਖੋ, ਇਹ ਗੱਲ ਮੈਂ ਪਹਿਲਾਂ ਹੀ ਸਮੇਟ ਦਿੱਤੀ ਹੈ ਵੀ ਸਰਕਾਰਾਂ ਦੂਜੀਆਂ ਦਾ ਵੀ ਰਾਜ ਪ੍ਰਬੰਧ ਰਿਹਾ ਤੇ ਕੀਤਾ ਕੁੱਤਾ ਉਹਨਾਂ ਨੇ ਵੀ ਕੱਖ ਨਹੀਂ, ਪਰ ਫਿਰ ਵੀ ਐਜ ਹਿਊਮਨ ਬੀਇੰਗ ਮੂਵ ਕਰਨਾ ਹਰੇਕ ਰਾਜਨੀਤਿਕ ਪਾਰਟੀ ਦੀ ਡਿਊਟੀ ਹੈ ਤੇ ਸਾਡੀ ਪਾਰਟੀ ਵੀ ਐਨ ਫੀਲਡ ਦੇ ਵਿੱਚ ਕੰਮ ਕਰ ਰਹੀ ਆ। ਇਹ ਠੀਕ ਆ ਵੀ ਸਾਡੇ ਕਾਮਰੇਡ ਕੰਮ ਕਰੀ ਜਾਂਦੇ ਆ ਤੇ ਬਹੁਤਾ ਪ੍ਰੈਸ 'ਚ ਨਹੀਂ ਆਉਂਦੇ। ਸਾਰਿਆਂ ਜ਼ਿਲ੍ਹਿਆਂ 'ਚ ਐਕਟਿਵ ਨੇ ਸਾਥੀ, ਸਾਰੇ ਪੰਜਾਬ 'ਚੋਂ, ਬਾਹਰਲੇ ਸਟੇਟਾਂ 'ਚੋਂ ਵੀ, ਈਵਨ ਸਹਾਰਨਪੁਰ ਤੋਂ ਸਾਡੀ ਪਾਰਟੀ ਵਾਲੇ ਰਾਹਤ ਭੇਜ ਰਹੇ, ਉਹ ਇੱਕ ਦਿਨ, ਇੱਕ ਦੋ ਦਿਨ 'ਚ ਪਹੁੰਚ ਜਾਏਗੀ। ਹਰਿਆਣੇ ਵਾਲੇ ਮਤਲਬ ਇੱਕ ਅੱਧੇ ਦਿਨ 'ਚ ਉਹਨਾਂ ਦਾ ਵੀ ਸਾਰਾ ਮਟੀਰੀਅਲ ਪਹੁੰਚੇਗਾ। ਹੋਰ ਥਾਵਾਂ ਤੋਂ ਵੀ ਲੋਕਾਂ ਨੇ।